Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਮੁੱਖ ਮੰਤਰੀ bhagwant mann ਨੇ ਪੰਜਾਬੀਆਂ ਨੂੰ ਸੁਣਾਈ ਵੱਡੀ ਖੁਸ਼ਖਬਰੀ, ਨਾਲ ਹੀ ਵਿਰੋਧੀਆਂ ਦੇ ਸਾਧੇ ਨਿਸ਼ਾਨੇ। ਪੰਜਾਬ 'ਚ ਬਿਨਾਂ ਐਨਓਸੀ ਦੇ ਬਣੀਆਂ ਨਜਾਇਜ਼ ਕਲੋਨੀਆਂ ਬਾਰੇ ਵੱਡੀ ਖਬਰ, ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਦਿੱਤੇ ਵੱਡੇ ਹੁਕਮ। ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਤੇ ਸੀਐਮ bhagwant mann ਦਾ ਵੱਡਾ ਬਿਆਨ, ਕਿਹਾ ਲੋਕਤੰਤਰ ਨੂੰ ਬਚਾਉਣ ਦੀ ਲੜਾਈ ਨੂੰ ਹੋਰ ਸ਼ਿੱਦਤ ਨਾਲ ਲੜਾਂਗੇ। ਅੰਮ੍ਰਿਤਪਾਲ ਸਿੰਘ ਨੇ ਖਡੂਰ ਸਾਹਿਬ ਤੋਂ ਭਰੀ ਨਾਮਜ਼ਦਗੀ, ਜੇਲ੍ਹ 'ਚੋਂ ਹੀ ਲੜਨਗੇ ਚੋਣ। ਬਠਿੰਡਾ ਤੋਂ ਗੁਰਮੀਤ ਸਿੰਘ ਖੁੱਡੀਆਂ ਨੇ ਭਰਿਆ ਨਾਮਜ਼ਦਗੀ ਪੱਤਰ, ਦਿੱਤਾ ਵੱਡਾ ਬਿਆਨ। ਪੰਜਾਬ 'ਚ ਬਦਲਿਆ ਮੌਸਮ ਦਾ ਮਿਜਾਜ, ਮੌਸਮ ਵਿਭਾਗ ਨੇ ਮੀਂਹ ਦੀ ਚੇਤਾਵਨੀ ਕੀਤੀ ਜਾਰੀ। ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਕਿਹਾ ਕਿ ਮੈਨੂੰ ਖੁਸ਼ੀ ਹੈ ਕਿ ਹੁਣ ਉਹਨਾਂ ਨੂੰ ਵੋਟਾਂ ਮੰਗਣ ਲਈ ਕੁਝ ਬੋਲਣ ਦੀ ਲੋੜ ਨਹੀਂ ਹੈ, ਕਿਉਂਕਿ ਸਾਡੀ ਸਰਕਾਰ ਦੇ ਕੰਮ ਬੋਲ ਰਹੇ ਹਨ। ਉਹਨਾਂ ਨੇ ਕਿਹਾ ਕਿ ਤੁਹਾਡੇ ਜ਼ੀਰੋ ਬਿਜਲੀ ਦੇ ਬਿੱਲ ਸਾਡੇ ਲਈ ਬੋਲਦੇ ਹਨ, 43,000 ਸਰਕਾਰੀ ਨੌਕਰੀਆਂ ਬੋਲ ਰਹੀਆਂ ਹਨ, ਕੱਸੀ ਅਤੇ ਰਜਵਾਹੇ ਦਾ ਪਾਣੀ ਬੋਲ ਰਿਹਾ ਹੈ, ਬੰਦ ਪਏ ਟੋਲ ਪਲਾਜ਼ੇ ਅਤੇ ਤੁਹਾਡੇ ਰਾਸ਼ਨ ਕਾਰਡ ਕਹਾਣੀ ਬਿਆਨ ਕਰ ਰਹੇ ਹਨ। ਉਹਨਾਂ ਨੇ ਕਿਹਾ ਕਿ ਸਾਡੀ ਸਰਕਾਰ ਨੇ 16 ਟੋਲ ਪਲਾਜ਼ੇ ਬੰਦ ਕਰ ਦਿੱਤੇ ਹਨ, ਜਿਸ ਨਾਲ ਪੰਜਾਬੀਆਂ ਨੂੰ ਰੋਜ਼ਾਨਾ 60 ਲੱਖ ਰੁਪਏ ਦੀ ਬਚਤ ਹੁੰਦੀ ਹੈ। ਉਹਨਾਂ ਨੇ ਕਿਹਾ ਕਿ ਬਿਜਲੀ ਦੇ ਜ਼ੀਰੋ ਬਿੱਲਾਂ ਨੇ ਆਮ ਲੋਕਾਂ ਦਾ ਆਰਥਿਕ ਬੋਝ ਹਲਕਾ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਬਾਦਲ ਰੋ ਰਹੇ ਹਨ, ਮੈਂ ਹਰਸਿਮਰਤ ਬਾਦਲ ਦੀ ਨਾਟਕ ਕਰਨ ਦੀ ਵੀਡੀਓ ਦੇਖੀ ਸੀ ਤੇ ਮੈਨੂੰ ਤੁਹਾਡੇ ਸਮਰਥਨ ਅਤੇ ਉਤਸ਼ਾਹ ਨੂੰ ਦੇਖ ਕੇ ਮੈਂ 100% ਸਕਾਰਾਤਮਕ ਹਾਂ ਕਿ 4 ਜੂਨ ਤੋਂ ਬਾਅਦ ਇਹ ਸਾਰੇ ਅਸਲ ਵਿੱਚ ਰੋਣਗੇ। ਉਹਨਾਂ ਨੇ ਕਿਹਾ ਕਿ ਇਹਨਾਂ ਨੇ ਪੰਜਾਬ ਨੂੰ ਲੁੱਟਿਆ ਹੈ ਤੇ ਪੰਜਾਬ ਦੇ ਲੋਕਾਂ ਦੇ ਖੂਨ ਨਾਲ ਸੁੱਖ ਵਿਲਾਸ ਇਮਾਰਤ ਦੀ ਉਸਾਰੀ ਕੀਤੀ ਹੈ, ਪਰ ਹੁਣ ਲੋਕਾਂ ਕੋਲ ਇਹਨਾਂ ਨੂੰ ਸਬਕ ਸਿਖਾਉਣ ਦਾ ਮੌਕਾ ਹੈ। ਸੁਸ਼ੀਲ ਕੁਮਾਰ ਰਿੰਕੂ ਦੇ ਮਾਮਲੇ ਤੇ ਮਾਨ ਨੇ ਕਿਹਾ ਕਿ ਉਹਨਾਂ ਨੂੰ ਕੁਝ ਕਹਿਣ ਦੀ ਵੀ ਲੋੜ ਨਹੀਂ ਹੈ। ਜਲੰਧਰ ਦੇ ਲੋਕ ਇਸ ਧੋਖੇ ਦਾ ਜਵਾਬ ਦੇਣਗੇ ਤੇ 4 ਜੂਨ ਨੂੰ ਦੁਨੀਆ ਸਾਹਮਣੇ ਇਹ ਸਪਸ਼ਟ ਹੋ ਜਾਵੇਗਾ ਕਿ ਪੰਜਾਬੀ ਧੋਖੇਬਾਜ਼ਾਂ ਨੂੰ ਨਹੀਂ ਛੱਡਦੇ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਵੱਡੇ ਹੁਕਮ ਜਾਰੀ ਕੀਤੇ ਹਨ। ਇੱਕ ਜਨਹਿਤ ਪਟੀਸ਼ਨ ਵਿੱਚ ਦੋਸ਼ ਲਾਇਆ ਗਿਆ ਹੈ ਕਿ ਬਿਲਡਰ ਪੁੱਡਾ ਅਧਿਕਾਰੀ ਨਾਲ ਮਿਲ ਕੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਬਿਨਾਂ ਐਨਓਸੀ ਦੇ ਨਜਾਇਜ਼ ਕਲੋਨੀਆਂ ਬਣਾ ਰਹੇ ਹਨ। Legal Action and Welfare Association of Amritsar ਨੇ ਹਾਈ ਕੋਰਟ ਨੂੰ ਦੱਸਿਆ ਕਿ ਪੰਜਾਬ ਭਰ ਵਿੱਚ ਅੰਨ੍ਹੇਵਾਹ ਨਜਾਇਜ਼ ਕਲੋਨੀਆਂ ਬਣ ਰਹੀਆਂ ਹਨ। ਬਿਲਡਰ ਪੁੱਡਾ ਅਧਿਕਾਰੀ ਨਾਲ ਮਿਲੀ ਭੁਗਤ ਕਰਕੇ ਬਿਨਾਂ ਐਨਓਸੀ ਦੇ ਕਲੋਨੀਆਂ ਕੱਟ ਰਹੇ ਹਨ। ਪਟੀਸ਼ਨਕਰਤਾ ਨੇ ਕਿਹਾ ਕਿ ਉਸਨੇ ਐਸਮਾ ਸਟੇਟ, ਰੋਇਲ ਵਿਲਾ ਅਤੇ ਆਸ਼ੀਆਨਾ ਗ੍ਰੀਨ ਸਮੇਤ ਹੋਰ ਕਲੋਨੀਆਂ ਬਾਰੇ ਜਾਣਕਾਰੀ ਮੰਗੀ ਸੀ। ਜਵਾਬ ਵਿੱਚ ਕੋਈ ਠੋਸ ਜਵਾਬ ਨਹੀਂ ਸੀ। ਇਹ ਸਾਰੀਆਂ ਕਲੋਨੀਆਂ ਜਲੰਧਰ ਅਤੇ ਤਰਨਤਾਰਨ ਨਾਲ ਸੰਬੰਧਿਤ ਹਨ। ਹਾਈ ਕੋਰਟ ਨੇ ਕਿਹਾ ਕਿ ਜੇਕਰ ਅਜਿਹਾ ਹੈ ਤਾਂ ਇਹਨਾਂ ਸਾਰਿਆਂ ਦੀ ਇਕੱਠੇ ਸੁਣਵਾਈ ਹੋਣੀ ਚਾਹੀਦੀ ਹੈ। ਅਜਿਹੇ ਵਿੱਚ ਹਾਈ ਕੋਰਟ ਨੇ ਹੁਣ ਪੰਜਾਬ ਸਰਕਾਰ ਨੂੰ ਇਹਨਾਂ ਨਜਾਇਜ਼ ਕਲੋਨੀਆਂ ਬਾਰੇ 14 ਮਈ ਤੱਕ ਜਵਾਬ ਦਾਇਰ ਕਰਨ ਦੇ ਆਦੇਸ਼ ਦਿੱਤੇ ਹਨ।
ਗੈਰ ਕਾਨੂੰਨੀ ਕਲੋਨੀਆਂ ਦੇ ਲੋਕਾਂ ਨੂੰ ਅਕਸਰ ਬੁਨਿਆਦੀ ਸਹੂਲਤਾਂ ਲਈ ਬਹੁਤ ਲੰਬਾ ਇੰਤਜ਼ਾਰ ਕਰਨਾ ਪੈਂਦਾ ਹੈ। ਇਨ੍ਹਾਂ ਸਾਰੀਆਂ ਦਲੀਲਾਂ ਸੁਣਨ ਤੋਂ ਬਾਅਦ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਇਸ ਮਾਮਲੇ ਵਿੱਚ ਸਟੇਟਸ ਰਿਪੋਰਟ ਦਾਇਰ ਕਰਨ ਦੇ ਆਦੇਸ਼ ਦਿੱਤੇ ਹਨ। ਸੁਪਰੀਮ ਕੋਰਟ ਨੇ ਦਿੱਲੀ ਸ਼ਰਾਬ ਨੀਤੀ ਮਾਮਲੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ 1 ਜੂਨ ਤੱਕ ਅੰਤਰਿਮ ਜ਼ਮਾਨਤ ਦੇ ਦਿੱਤੀ ਹੈ। ਕੇਜਰੀਵਾਲ ਨੂੰ ਜ਼ਮਾਨਤ ਮਿਲਣ ਤੋਂ ਬਾਅਦ ਮੁੱਖ ਮੰਤਰੀ bhagwant mann ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਪੋਸਟ ਸਾਂਝੀ ਕਰਦਿਆਂ ਲਿਖਿਆ ਕਿ ਹੁਣ ਅਸੀਂ ਲੋਕਤੰਤਰ ਨੂੰ ਬਚਾਉਣ ਦੀ ਲੜਾਈ ਹੋਰ ਜ਼ੋਰ ਨਾਲ ਲੜਾਂਗੇ। ਅਰਵਿੰਦ ਕੇਜਰੀਵਾਲ ਇੱਕ ਵਿਅਕਤੀ ਨਹੀਂ ਸਗੋਂ ਇੱਕ ਸੋਚ ਹੈ ਅਤੇ ਹੁਣ ਅਸੀਂ ਇਸ ਸੋਚ ਨੂੰ ਲੈ ਕੇ ਹੋਰ ਤੇਜ਼ੀ ਨਾਲ ਅੱਗੇ ਵਧਾਂਗੇ। ਇੱਥੇ ਦੱਸ ਦਈਏ ਕਿ ਕੇਜਰੀਵਾਲ ਦੇ ਵਕੀਲ ਨੇ 5 ਜੂਨ ਤੱਕ ਅੰਤਰਿਮ ਜ਼ਮਾਨਤ ਮੰਗੀ ਸੀ, ਪਰ ਅਦਾਲਤ ਨੇ ਇਸ ਨੂੰ ਰੱਦ ਕਰ ਦਿੱਤਾ। ਜਸਟਿਸ ਸੰਜੀਵ ਖੰਨਾ ਤੇ ਜਸਟਿਸ ਦੀਪੰਕਰ ਦੱਤਾ ਦੇ ਬੈਂਚ ਨੇ ਕਿਹਾ ਕਿ ਦਿੱਲੀ ਦੇ ਮੁੱਖ ਮੰਤਰੀ 2 ਜੂਨ ਨੂੰ ਜੇਲ੍ਹ ਅਧਿਕਾਰੀਆਂ ਕੋਲ ਆਤਮ ਸਮਰਪਣ ਕਰ ਦੇਣ। ਉਹਨਾਂ ਨੇ ਸਰਵਉੱਚ ਅਦਾਲਤ ਨੂੰ ਕਿਹਾ ਕਿ ਚੋਣ ਪ੍ਰਚਾਰ ਕਰਨ ਲਈ ਜ਼ਮਾਨਤ ਨਾ ਮੌਲਿਕ ਤੇ ਨਾ ਹੀ ਸੰਵਿਧਾਨਿਕ ਆਧਾਰ ਹੈ। ਵਾਰਿਸ ਪੰਜਾਬ ਦੇ ਜਥੇਬੰਦੀ ਦੇ ਮੁਖੀ ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਲੋਕ ਸਭਾ ਸੀਟ ਤੋਂ ਚੋਣ ਲੜਨਗੇ। ਭਾਈ ਅੰਮ੍ਰਿਤਪਾਲ ਸਿੰਘ ਨੇ ਨਾਮਜ਼ਦਗੀ ਪੱਤਰ ਦਾਖਲ ਕਰ ਦਿੱਤੇ ਹਨ। ਜ਼ਿਲ੍ਹਾ ਰਿਟਰਨਿੰਗ ਅਫਸਰ ਦੇ ਦਫ਼ਤਰ ਵਿੱਚ ਲੋਕ ਸਭਾ ਹਲਕਾ ਖਡੂਰ ਸਾਹਿਬ ਲਈ ਅੰਮ੍ਰਿਤਪਾਲ ਸਿੰਘ ਵੱਲੋਂ ਨਾਮਜ਼ਦਗੀ ਦਾਖਲ ਕੀਤੀ ਗਈ ਹੈ। ਅੰਮ੍ਰਿਤਪਾਲ ਸਿੰਘ ਦੀ ਤਰਫੋਂ ਉਸ ਦੇ ਚਾਚਾ ਅਤੇ ਰਿਸ਼ਤੇਦਾਰ ਸੁਖਚੈਨ ਸਿੰਘ ਨੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਹਨ। ਅੰਮ੍ਰਿਤਪਾਲ ਸਿੰਘ ਦੀ ਤਰਫੋਂ ਵਕੀਲ ਹਰਜੋਤ ਸਿੰਘ ਅਤੇ ਉਸਦੇ ਰਿਸ਼ਤੇਦਾਰ ਸੁਖਚੈਨ ਸਿੰਘ ਸਮੇਤ 5 ਮੈਂਬਰ ਜ਼ਿਲ੍ਹਾ ਰਿਟਰਨਿੰਗ ਅਫਸਰ ਦੇ ਦਫ਼ਤਰ ਪਹੁੰਚੇ। ਅੰਮ੍ਰਿਤਪਾਲ ਸਿੰਘ ਦੇ ਕਾਗਜ਼ ਉਸਦੇ ਚਾਚੇ ਨੇ ਭਰੇ ਹਨ। ਕੋਈ ਵੀ ਵਿਅਕਤੀ ਕਿਸੇ ਵੀ ਉਮੀਦਵਾਰ ਦੇ ਕਾਗਜ਼ ਦਾਖਲ ਕਰ ਸਕਦਾ ਹੈ। ਅੰਮ੍ਰਿਤਪਾਲ ਦੇ ਵਕੀਲ ਨੇ ਨਾਮਜ਼ਦਗੀ ਦਾਖਲ ਕਰਨ ਲਈ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਪਟੀਸ਼ਨ ਪਾਈ ਸੀ, ਜਿਸ ਵਿੱਚ ਅੰਮ੍ਰਿਤਪਾਲ ਨੇ ਨਾਮਜ਼ਦਗੀ ਦਾਖਲ ਕਰਨ ਲਈ 7 ਦਿਨਾਂ ਦਾ ਸਮਾਂ ਮੰਗਿਆ ਸੀ, ਪਰ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਫੈਸਲੇ ਵਿੱਚ ਕਿਹਾ ਸੀ ਕਿ ਅੰਮ੍ਰਿਤਪਾਲ ਦੀ ਨਾਮਜ਼ਦਗੀ ਦੀ ਸਾਰੀ ਪ੍ਰਕਿਰਿਆ ਡਿਬਰੂਗੜ੍ਹ ਜੇਲ੍ਹ ਦੇ ਸੁਪਰਡੈਂਟ ਸੰਭਾਲਣਗੇ। ਬਠਿੰਡਾ ਲੋਕ ਸਭਾ ਸੀਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਨੇ ਨਾਮਜ਼ਦਗੀ ਪੱਤਰ ਭਰ ਦਿੱਤੇ ਹਨ। ਇਸ ਦੌਰਾਨ ਗੁਰਮੀਤ ਸਿੰਘ ਖੁੱਡੀਆਂ ਦੇ ਨਾਲ ਪ੍ਰਿੰਸੀਪਲ ਬੁੱਧ ਰਾਮ ਸਮੇਤ ਬਠਿੰਡਾ ਲੋਕ ਸਭਾ ਅਧੀਨ ਪੈਂਦੇ ਆਪ ਦੇ ਸਾਰੇ ਵਿਧਾਇਕ ਅਤੇ ਪਾਰਟੀ ਦੇ ਹੋਰ ਆਗੂ ਵੀ ਮੌਜੂਦ ਰਹੇ। ਇਸ ਮੌਕੇ ਗੁਰਮੀਤ ਸਿੰਘ ਖੁੱਡੀਆਂ ਨੇ ਕਿਹਾ ਕਿ ਪੰਜਾਬ ਦੀ ਸਿਰਫ ਇੱਕ ਹੀ ਪਾਰਟੀ ਹੈ ਜੋ ਲੋਕਾਂ ਦੇ ਲਈ ਕੰਮ ਕਰ ਰਹੀ ਹੈ, ਇਸ ਲਈ ਲੋਕ ਸਾਡੇ ਨਾਲ ਜੁੜ ਰਹੇ ਹਨ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਸਾਰੇ ਉਮੀਦਵਾਰ ਲੋਕਾਂ ਦੇ ਮੁੱਦਿਆਂ 'ਤੇ ਚੋਣ ਲੜ ਰਹੇ ਹਨ ਅਤੇ 4 ਜੂਨ ਨੂੰ ਨਤੀਜੇ ਐਲਾਨੇ ਜਾਣ ਤੋਂ ਬਾਅਦ ਸਭ ਕੁਝ ਸਪਸ਼ਟ ਹੋ ਜਾਵੇਗਾ, ਕੌਣ ਜਿੱਤਦਾ ਹੈ ਅਤੇ ਕੌਣ ਹਾਰਦਾ ਹੈ। ਸਾਰੇ ਉਮੀਦਵਾਰ ਤਕੜੇ ਹਨ ਅਤੇ ਜ਼ੋਰ ਸ਼ੋਰ ਨਾਲ ਚੋਣ ਲੜ ਰਹੇ ਹਨ। ਮੌਸਮ ਵਿਭਾਗ ਵੱਲੋਂ ਵੱਡੀ ਚੇਤਾਵਨੀ ਜਾਰੀ ਕੀਤੀ ਗਈ ਹੈ। ਆਉਣ ਵਾਲੇ ਕੁਝ ਦਿਨਾਂ ਵਿੱਚ ਯੈਲੋ ਅਲਰਟ ਔਰੇਂਜ ਵਿੱਚ ਬਦਲ ਸਕਦਾ ਹੈ। ਤੇਜ਼ ਹਵਾਵਾਂ ਚੱਲਣਗੀਆਂ, ਜਿਸ ਕਾਰਨ ਵਾਢੀ ਵਿਚਾਲੇ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਦੱਸ ਦਈਏ ਕਿ ਖੁਸ਼ਕ ਮੌਸਮ ਵਿਚਕਾਰ ਹਵਾਵਾਂ ਦਾ ਦੌਰ ਸ਼ੁਰੂ ਹੋ ਚੁੱਕਾ ਹੈ। ਅਸਮਾਨ ਵਿੱਚ ਧੂੜ ਤੇ ਮਿੱਟੀ ਰਹਿਣ ਵਾਲੀ ਹੈ। ਸਿਹਤ ਸੰਬੰਧੀ ਸਮੱਸਿਆਵਾਂ ਵਿੱਚ ਵਾਧਾ ਹੋਵੇਗਾ। ਮਾਹਿਰਾਂ ਵੱਲੋਂ ਕਿਹਾ ਗਿਆ ਹੈ ਕਿ ਖੁਸ਼ਕ ਹਵਾਵਾਂ ਚੱਲਣ ਕਾਰਨ ਲੋਕਾਂ ਦੀ ਸਿਹਤ ਪ੍ਰਭਾਵਿਤ ਹੋ ਸਕਦੀ ਹੈ ਤੇ ਅਜਿਹੇ ਵਿੱਚ ਮੀਂਹ ਪੈਣ ਨਾਲ ਲੋਕਾਂ ਨੂੰ ਰਾਹਤ ਮਿਲ ਸਕਦੀ ਹੈ। ਕਿਸਾਨਾਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਕਈ ਕਿਸਾਨਾਂ ਵੱਲੋਂ ਅਜੇ ਫਸਲਾਂ ਦੀ ਵਾਢੀ ਬਾਕੀ ਹੈ, ਅਜਿਹੇ ਵਿੱਚ ਜੇ ਮੀਂਹ ਪੈਂਦਾ ਹੈ ਤਾਂ ਵੀ ਉਹਨਾਂ ਨੂੰ ਮੁਸ਼ਕਿਲ ਪੇਸ਼ ਆਵੇਗੀ ਤੇ ਜੇਕਰ ਖੁਸ਼ਕ ਤੇਜ਼ ਹਵਾਵਾਂ ਚੱਲਣਗੀਆਂ ਤਾਂ ਵੀ ਲੋਕਾਂ ਦੀ ਸਿਹਤ 'ਤੇ ਇਸ ਦਾ ਅਸਰ ਪਵੇਗਾ। ਕਿਸਾਨਾਂ ਨੂੰ ਇਹ ਵੀ ਸਲਾਹ ਦਿੱਤੀ ਗਈ ਹੈ ਕਿ ਉਹ ਜਲਦ ਤੋਂ ਜਲਦ ਫਸਲਾਂ ਦੀ ਵਾਢੀ ਦਾ ਕੰਮ ਨਿਬੇੜ ਲੈਣ ਤਾਂ ਜੋ ਆਉਣ ਵਾਲੇ ਸਮੇਂ ਵਿੱਚ ਉਹਨਾਂ ਨੂੰ ਕੋਈ ਦਿੱਕਤ ਪੇਸ਼ ਨਾ ਆਵੇ।
ਸਿਰਫ 5200 ਤੋਂ 5500 ਕਰੋੜ ਦੀ ਖਰਚਾ ਹੈ, ਜਿਹੜੀ ਮੈਂ ਸਭ ਤੋਂ ਵੱਡੀ ਗਰੰਟੀ ਪੂਰੀ ਕਰੂੰਗਾ ਮਾਵਾਂ ਭੈਣਾਂ ਨੂੰ 1000 ਰੁਪਏ ਮਹੀਨੇ ਵਾਲੀ, ਉਹਦੇ ਚੋਂ ਕਰੂੰਗਾ। ਜੇ ਮੈਂ ਉਹੀ ਕਹਿਣਾ ਹੁੰਦਾ ਵੋਟਾਂ ਵੇਲੇ ਊਈਂ 2 ਮਹੀਨੇ ਸ਼ੁਰੂ ਕਰ ਲੈਂਦੇ ਆਪਾਂ, 2 ਮਹੀਨੇ ਮਾਵਾਂ ਭੈਣਾਂ ਦੇ ਖਾਤਿਆਂ 'ਚ 1000 ਰੁਪਏ ਪਾ ਦਿਓ, ਵੋਟਾਂ ਤੋਂ ਬਾਅਦ ਬੰਦ ਕਰ ਦਿਓ। ਨਾ, ਮੈਂ ਉਹ ਸਕੀਮ ਸ਼ੁਰੂ ਹੀ ਨਹੀਂ ਕਰਦਾ ਜਿਹੜੀ ਰਾਹ 'ਚ ਬੰਦ ਕਰਨੀ ਪੈ ਜੇ। ਜਦੋਂ ਮੇਰੇ ਕੋਲ ਪੈਸਾ ਆ ਗਿਆ, ਕਲੀਅਰ ਆ ਗਿਆ, ਮੈਂ ਵੀ ਕਮਰਸ ਕੀਤੀ ਹੋਈ ਹੈ, ਮੈਂ ਵੀ ਬੀਕਾਮ ਦਾ ਸਟੂਡੈਂਟ ਹਾਂ, ਮੈਨੂੰ ਪਤਾ ਹੈ ਕਿ ਜਦੋਂ ਕੋਈ ਸਕੀਮ ਸ਼ੁਰੂ ਕਰਨੀ ਹੈ ਉਹਦੇ ਵਾਸਤੇ ਬਜਟ ਪ੍ਰੋਪਰ ਹੋਣਾ ਚਾਹੀਦਾ। ਜਿਵੇਂ ਬਿਜਲੀ ਦੇ ਬਿੱਲ ਨੇ, ਹੁਣ ਤੱਕ ਜ਼ੀਰੋ ਆਉਂਦੇ ਆ ਨਾ, ਐਂ ਆਉਂਦੇ ਰਹਿਣਗੇ। ਐਸੇ ਤਰ੍ਹਾਂ ਹੀ ਜਦੋਂ 1000 ਰੁਪਏ ਇੱਕ ਵਾਰੀ ਮਾਂ ਭੈਣਾਂ ਦਾ ਸ਼ੁਰੂ ਹੋ ਗਿਆ, ਬੰਦ ਨਹੀਂ ਹੋਣੀ ਸਕੀਮ ਮੁੜ ਕੇ, ਐਂ ਚੱਲੂਗੀ ਫਿਰ ਉਹਦਾ ਬਜਟ ਅਲੱਗ ਹੋਊਗਾ ਫਿਰ। ਹਾਲਾਂਕਿ ਮੈਂ 5 ਸਾਲਾਂ 'ਚ ਵਾਅਦਾ ਪੂਰਾ ਕਰਨਾ, ਪਰ ਮੈਂ ਪਹਿਲਾਂ ਹੀ ਕਰ ਦੂੰਗਾ। ਜਦੋਂ ਭ੍ਰਿਸ਼ਟਾਚਾਰ ਖਤਮ ਕਰਤਾ, ਆਪਾਂ ਭਰਨ ਲੱਗੇ ਖਜ਼ਾਨਾ, ਤੇ ਆਪਾਂ ਨੂੰ ਕੀ ਮਾੜਾ ਹੈ? ਐਕਸਾਈਜ਼ ਦੇ ਵਿੱਚ ਆਪਾਂ ਅੱਪ ਹੋ ਗਏ, ਮਾਈਨਿੰਗ 'ਚ ਆਪਾਂ ਅੱਪ ਹੋ ਗਏ, GST 'ਚ ਆਪਾਂ ਅੱਪ ਹੋ ਗਏ। ਹੋਰ ਤਾਂ ਹੋਰ ਦੇਖੋ, ਪਿੰਡਾਂ 'ਚ ਬਿਜਲੀ ਆਉਂਦੀ ਹੈ, ਖੇਤਾਂ 'ਚ ਬਿਜਲੀ ਆਉਂਦੀ ਹੈ, ਖੇਤਾਂ ਵਾਲੀ ਦਿਨੇ ਵੀ ਆਉਂਦੀ ਹੈ, ਰਾਤ ਨੂੰ ਅਸੀਂ ਬਿਜਲੀ ਵੇਚਦੇ ਹਾਂ ਮੁੰਬਈ ਨੂੰ, ਪੂਨੇ ਨੂੰ, ਬੰਗਲੌਰ ਨੂੰ, ਹੈਦਰਾਬਾਦ ਨੂੰ। ਵੀਰੋ, ਕੱਲ ਤੱਕ 293 ਕਰੋੜ ਰੁਪਏ ਦੀ, 253 ਕਰੋੜ ਰੁਪਏ ਦੀ ਬਿਜਲੀ ਵੇਚ ਚੁੱਕੇ ਹਾਂ 1 ਮਾਰਚ ਤੋਂ ਲੈ ਕੇ, 1 ਮਾਰਚ ਤੋਂ ਲੈ ਕੇ। ਨਾਲੇ ਬਿਜਲੀ ਬੋਰਡ ਨਹੀਂ ਘਾਟੇ 'ਚ ਹੈਗਾ, ਨਾਲੇ ਥਰਮਲ ਪਲਾਂਟ ਖਰੀਦੀ ਜਾਂਦੇ ਆ। ਥਰਮਲ ਪਲਾਂਟ ਆਪਣਾ ਹੋ ਗਿਆ, ਹੁਣ ਇੰਡਸਟਰੀ ਦੀ ਬਿਜਲੀ ਸਸਤੀ ਕਰੂੰਗਾ, ਕਿਉਂਕਿ ਥਰਮਲ ਪਲਾਂਟ ਹੀ ਆਪਣਾ ਹੋ ਗਿਆ। ਜਦੋਂ ਕੋਲੇ ਦੀ ਖਾਨ ਆਪਣੀ ਹੋ ਗਈ ਝਾਰਖੰਡ ਵਾਲੀ, ਇੰਡਸਟਰੀ ਦੀ ਬਿਜਲੀ ਕਰੂੰਗਾ, ਘਟਾਊਂਗਾ, ਤਾਂ ਦੇਖਿਓ ਤੁਸੀਂ ਇੰਡਸਟਰੀ ਇੱਥੇ ਆਉਂਦੀ।
ਆਪਾਂ ਤਾਂ ਬਾਗਡੋਰ ਫੜਾਤੀ, ਇੱਕ ਬੰਦਾ ਗਾਉਂਦਾ ਸੀ ਕਿਤੇ, ਚੁਟਕਲੇ ਸੁਣਾਉਂਦਾ ਸੀ, ਬਣਾਤਾ ਮੁੱਖ ਮੰਤਰੀ। ਨਾ ਉਹਨੂੰ ਪਰਵਾਹ, ਨਾ ਫਿਕਰ ਹੈ, ਨਾ ਕੋਈ ਤਜਰਬਾ। ਉਹਨੂੰ ਕਹੇ ਮੁੱਖ ਮੰਤਰੀ ਬਣਨਾ ਸੀ ਤੇ ਬਣ ਗਿਆ। ਮੁੱਖ ਮੰਤਰੀ ਬਣਨਾ ਇੰਨਾ ਔਖਾ ਨਹੀਂ, ਮੁੱਖ ਮੰਤਰੀ ਨਿਭਾਉਣੀ ਔਖੀ ਹੈ। ਜਦੋਂ ਹੁਣ ਗਰਮੀ 'ਚ ਨਿਕਲਣਾ ਪੈਂਦਾ, ਹੁਣ ਕਿਉਂ ਨਹੀਂ ਨਿਕਲਦਾ? ਉਦੋਂ ਦਾ ਇੱਥੇ ਗੱਡੀਆਂ ਤੇ ਚੜ੍ਹ ਕੇ ਗੱਲਾਂ ਜੋ ਮਰਜ਼ੀ ਬਣਾ ਲਓ। ਜਿਹੜਾ ਜ਼ਿਆਦਾ ਗੱਲ ਕਰਦਾ ਨਾ, ਉਹ ਸਭ ਤੋਂ ਵੱਡਾ ਠੱਗ ਹੁੰਦਾ।
ਜਿਹੜਾ ਦਿਲੋਂ ਗੱਲ ਕਰਦਾ, ਜਿਹੜਾ ਦਿਲੋਂ ਗੱਲ ਕਰਦਾ, ਉਹ ਹੈ ਅਸਲੀ ਇਨਸਾਨ। ਮੈਨੂੰ ਇੱਕ ਬੰਦਾ ਆਇਆ ਜਿਹੜਾ ਆਮ ਆਦਮੀ ਛੱਡ ਕੇ ਮੇਰੇ ਕੋਲੇ ਆਇਆ, ਪਾਰਟੀ ਸਰੋਪਾ ਦਿੱਤਾ। ਮੈਂ ਹੁਣ ਬੈਠੇ ਬੈਠੇ ਮੈਂ ਕਿਹਾ ਯਾਰ ਆਮ ਆਦਮੀ ਪਾਰਟੀ ਤੂੰ ਛੱਡੀ ਕਿਉਂ? ਉਹ ਕਹਿੰਦਾ ਜੀ ਮੈਂ ਬੜਾ ਵਰਕਰ ਸੀ ਆਮ ਆਦਮੀ, ਮੈਂ ਉੱਥੇ ਆਮ ਆਦਮੀ ਨੂੰ ਵੋਟਾਂ ਪਾਈਆਂ। ਕਹਿੰਦਾ ਮੈਂ ਆਪਣੇ ਐਮਐਲਏ ਕੋਲੇ ਗਿਆ ਤੇ ਕਿਹਾ ਕਿ ਮੇਰਾ ਪੁਲਿਸ ਮੈਨੂੰ ਫੜਨ ਆਈ ਹੈ ਤੇ ਮੇਰਾ ਕੋਈ ਸਮੱਸਿਆ ਹੈ, ਮੇਰੀ ਮਦਦ ਕਰੋ। ਉਹ ਐਮਐਲਏ ਕਹਿੰਦਾ ਕਿ ਮੇਰੇ ਕੋਲੇ ਅੱਜ ਟਾਈਮ ਨਹੀਂ ਹੈ, ਮੈਂ ਜਾਣਾ ਕਿਤੇ, ਮੇਰੇ ਕੋਲ ਟਾਈਮ ਨਹੀਂ ਹੈ। ਉਹ ਕਹਿੰਦਾ ਜੀ ਜਦੋਂ ਵੋਟਾਂ ਸੀ ਉਦੋਂ ਤਾਂ ਤੁਸੀਂ ਕਹਿੰਦੇ ਸਾਰਾ ਟਾਈਮ ਹੀ ਸਾਡੇ ਕੋਲੇ ਹੈ, ਹੁਣ ਕਿਉਂ ਨਹੀਂ ਵੋਟ ਪਾਉਂਦੇ? ਉਹ ਆਮ ਆਦਮੀ ਪਾਰਟੀ ਨੇ ਐਮਐਲਏ ਨੇ ਦੱਸਿਆ ਕੀ ਕਿਹਾ ਉਹਨੂੰ? ਕਹਿੰਦਾ ਤੁਸੀਂ ਕਿਹੜਾ ਮੈਨੂੰ ਵੋਟ ਪਾਈ ਹੈ? ਉਹ ਕਹਿੰਦਾ ਤੁਹਾਨੂੰ ਹੀ ਵੋਟ ਪਾਈ ਹੈ। ਕਹਿੰਦਾ ਤੁਸੀਂ ਮੈਨੂੰ ਨਹੀਂ ਵੋਟ ਪਾਈ, ਤੁਸੀਂ ਝਾੜੂ ਨੂੰ ਵੋਟ ਪਾਈ ਹੈ। ਤੁਸੀਂ ਕਿਹੜਾ ਕੋਈ ਐਮਐਲਏ ਦੀ ਸ਼ਕਲ ਦੇਖੀ? ਪੰਜਾਬੀ ਇਹਨਾਂ ਭਾਵੇਂ ਕੋਈ ਮਰਜ਼ੀ ਆ ਗਿਆ, ਝਾੜੂ ਝਾੜੂ ਝਾੜੂ, ਐ ਹੀ ਨਹੀਂ ਪਤਾ, ਅੱਧੇ ਪੰਜਾਬ ਨੂੰ ਪਤਾ ਨਹੀਂ ਸੀ ਕਿ ਐਮਐਲਏ ਕਿਹੜਾ ਜਿਹਨੂੰ ਵੋਟ ਪਾ ਰਹੇ ਹੋ। ਉਹ ਕਹਿੰਦਾ ਆ ਮੇਰੇ ਦਰਵਾਜ਼ੇ ਝਾੜੂ ਰੱਖਿਆ, ਉਹਨੂੰ ਜਾ ਕੇ ਪੁੱਛ ਲੈ ਕੀ ਨੇ ਐਸਐਸਪੀ ਨੂੰ ਗੱਲ ਕਰਨਾ, ਝਾੜੂ ਗੱਲ ਕਰੂਗਾ, ਮੈਨੂੰ ਤਾਂ ਕੰਮ ਹੀ ਨਹੀਂ। ਆਹ ਸਿਲੈਕਸ਼ਨ ਦੇ ਬਾਅਦ ਆਮ ਆਦਮੀ ਪਾਰਟੀ ਪੰਜਾਬ ਦੀ ਟੁੱਟ ਕੇ ਬਣ ਰਹੀ ਹੈ। ਆਮ ਆਦਮੀ ਪਾਰਟੀ ਪੰਜਾਬ bhagwant mann ਅਗਵਾਈ ਕਰੇ, ਬੀਜੇਪੀ ਸਪੋਰਟ ਕਰ ਰਹੀ ਹੈ। ਜਿਵੇਂ ਮਹਾਰਾਸ਼ਟਰ 'ਚ ਉਹਨਾਂ ਨੇ ਸ਼ਿਵ ਸੈਨਾ ਤੋੜੀ, ਉਵੇਂ ਉਹਨਾਂ ਨੇ ਪੱਕਾ ਹੋ ਗਿਆ।
चुनाव में प्रचार करने का मौका मिला। मैं देश के करोड़ों करोड़ों लोगों का शुक्रिया अदा करना चाहता हूं। उन्होंने अपनी दुआएं भेजी, उन्होंने अपना आशीर्वाद भेजा, जिसकी वजह से आज मैं जनता के बीच में वापस आया हूं। और मैं हनुमान जी का उनकी वंदना करता हूं, उनके चरणों में वंदना करता हूं, जिनके आशीर्वाद से आज मैं जेल से बाहर आया हूं। हमें सबको मिलके आज देश बहुत तानाशाही के दौर से गुजर रहा है। हमारा देश 4000 साल से ज्यादा पुराना है। हमारा देश महान देश है, लेकिन जब जब इस देश पे किसी ने भी तानाशाही करने की कोशिश की, लोगों ने उसे कभी बर्दाश्त नहीं किया। आज देश तानाशाही के दौर से गुजर रहा है। मैं तन मन धन से उसके खिलाफ संघर्ष कर रहा हूं, पर 140 करोड़ लोगों को मिलकर इस तानाशाही को हराना होगा।
मैं लोगों से अपील करता हूं कि हमें सबको मिलकर देश को बचाना है। कल सुबह 11 बजे हनुमान जी का आशीर्वाद लेने के लिए हम सब लोग हनुमान मंदिर जाएंगे कनॉट प्लेस में। मैं सभी लोगों से अपील करता हूं कि सब लोग आएं, सब लोग हनुमान जी का आशीर्वाद लेंगे और 1 बजे <coughs> पार्टी ऑफिस जाएंगे, पार्टी ऑफिस में प्रेस कॉन्फ्रेंस होगी और कल शायद साउथ दिल्ली में रोड शो है, उस रोड शो में पार्टिसिपेट करूंगा bhagwant mann साहब के साथ। Thank you.
ਕਈ ਲੋਕਾਂ ਨੂੰ ਇਹ ਲੱਗਦਾ ਕਿ ਜਿੱਦਾਂ ਇਹਦੇ ਲਈ ਪੰਜਾਬ ਸਰਕਾਰ ਜ਼ਿੰਮੇਵਾਰ ਹੈ ਜਾਂ ਪੰਜਾਬ ਸਰਕਾਰ ਦੇ ਕਰਕੇ ਇਹ ਹੋ ਰਿਹਾ। ਮੈਂ ਬਸ ਤੁਹਾਨੂੰ ਕੁਝ ਕਾਗਜ਼ ਜਿਹੜੇ ਉਹ ਲੈ ਕੇ ਆਇਆ। ਇਹ ਕਾਗਜ਼ ਜਿਹੜੇ ਨੇ, ਇਹ ਜਿਹੜਾ ਐਗਰੀਮੈਂਟ ਹੋਇਆ ਉਸ ਸਮੇਂ, ਜਿਹੜੀ ਇਹ ਕੂੜੇ ਵਾਲੀਆਂ ਦੋ ਕੰਪਨੀਆਂ ਸੀਗੀਆਂ, ਇੱਕ ਅੰਮ੍ਰਿਤਸਰ MSW limited ਸੀਗੀ, ਇੱਕ SL infrastructure limited ਸੀ। ਇਹ ਦੋ ਦੋ ਕੰਪਨੀਆਂ ਸੀ। ਔਰ ਇਹ ਐਗਰੀਮੈਂਟ ਹੋਇਆ ਮਤਲਬ 18 ਮਾਰਚ 2016 ਨੂੰ। ਔਰ ਇਹ ਉਸ ਸਮੇਂ ਪੰਜਾਬ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਔਰ ਬੀਜੇਪੀ ਦੀ ਸਰਕਾਰ ਸੀਗੀ ਔਰ ਬੀਜੇਪੀ ਦੇ ਮੰਤਰੀ ਸੀਗੇ ਜਿਹੜੇ ਜੋਸ਼ੀ ਸਾਹਿਬ, ਜਿਹੜੇ ਅੱਜ ਕੱਲ੍ਹ ਉਮੀਦਵਾਰ ਨੇ ਅੰਮ੍ਰਿਤਸਰ ਤੋਂ। ਔਰ ਜੋਸ਼ੀ ਸਾਹਿਬ ਕੋਈ ਇਹ ਮਹਿਕਮਾ ਸੀਗਾ, ਇਹ ਜੋਸ਼ੀ ਸਾਹਿਬ ਦੇ ਹੀ ਕੋਲ ਮਹਿਕਮਾ ਸੀਗਾ, ਪਰ ਇਹ ਇੱਦਾਂ ਦਾ ਐਗਰੀਮੈਂਟ ਕੀਤਾ। ਮੈਂ ਸਿਰਫ 3 ਪੇਜ ਲਿਆ ਜਿਹੜੇ ਤੁਹਾਨੂੰ ਦਿਖਾਉਣੇ। ਵੈਸੇ ਇਹ ਮਤਲਬ 250-300 ਪੇਜ ਦਾ ਟੈਂਡਰ ਮਤਲਬ ਜਿਹੜਾ ਹੁੰਦਾ, ਜਿਹੜਾ ਐਗਰੀਮੈਂਟ ਹੈ ਸਰਕਾਰ ਉਹ ਆ। ਔਰ ਇਹ ਦੇਖੋ ਤੁਸੀਂ ਕਿ 25 ਈਅਰ, 25 ਸਾਲ ਲਈ ਕਰਕੇ ਜੋਸ਼ੀ ਸਾਹਿਬ। ਦੇਖੋ, ਮੈਂ ਕਿਸੇ ਤੇ ਕਰਪਸ਼ਨ ਦਾ ਜਾਂ ਕੋਈ ਉਹ ਦੋਸ਼ ਨਹੀਂ ਲਾਉਂਦਾ, ਪਰ ਮੈਂ ਇਹ ਦੋਸ਼ ਹੈ ਮੇਰਾ ਕਿ ਤੁਸੀਂ ਯਾਰ ਇੱਕ ਕੰਪਨੀ ਨੂੰ 25 ਸਾਲ ਲਈ ਬੰਨਤਾ, ਉਹ ਕੰਪਨੀ ਹੁਣ ਦਿਵਾਲੀਆ ਹੋ ਕੇ ਚਲੀ ਗਈ। ਹੁਣ ਇਹਦਾ ਜ਼ਿੰਮੇਵਾਰ ਕੌਣ? ਇਹਦਾ ਜ਼ਿੰਮੇਵਾਰ ਪੰਜਾਬ ਸਰਕਾਰ ਥੋੜ੍ਹੀ ਹੈ। ਔਰ ਇਹ ਜਿਹੜਾ ਫਿਰ ਅਜੇ ਇਹ ਵੀ ਨਹੀਂ ਪਤਾ ਲੱਗਾ ਕਿ ਉਹਦੀ 109 ਕਰੋੜ ਉਹਨਾਂ ਦੀ ਸਿਕਿਉਰਿਟੀ ਸੀ ਜਿਹੜੀ ਜ਼ਬਤ ਕੀਤੀ ਜਾ ਸਕਦੀ ਸੀ, ਉਹ ਜੇ ਇਹਦਾ ਕਾਗਜ਼ ਨਹੀਂ ਨਿਕਲੇ ਵੀ ਜ਼ਬਤ ਹੋਈ ਕਿ ਨਹੀਂ ਹੋਈ। ਉਹ ਵੀ 19 ਦੇ ਵਿੱਚ ਹੋਣੀ ਸੀਗੀ। ਔਰ ਮਾੜੀ ਗੱਲ ਕੀ ਹੋਈ ਕਿ 16 ਚ ਐਗਰੀਮੈਂਟ ਹੋਇਆ, 17 ਤੱਕ ਇੱਕ ਸਾਲ ਤੱਕ ਮਤਲਬ ਜਿਹੜਾ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ ਸੀ। ਔਰ ਇਹ ਕੰਪਨੀ ਨੇ 6 ਮਹੀਨੇ ਤੋਂ ਬਾਅਦ, ਜਦੋਂ ਐਗਰੀਮੈਂਟ ਹੋਇਆ 6 ਮਹੀਨੇ ਤੋਂ ਬਾਅਦ ਹੀ ਇਹਦਾ ਜਲੂਸ ਨਿਕਲ ਗਿਆ। ਇਹ ਪੈਸੇ ਲੈ ਕੇ ਜਿਹੜੀ ਸ਼ੱਕੀ ਗੱਲ ਆ ਕਿ 25 ਸਾਲ ਲਈ ਐਗਰੀਮੈਂਟ ਕਿਉਂ ਕੀਤਾ? ਗੱਲ ਇਹ ਕਿ 25 ਸਾਲ ਲਈ ਤੁਸੀਂ ਐਗਰੀਮੈਂਟ ਕਰਕੇ ਸਾਰੇ ਸ਼ਹਿਰ ਦਾ ਜਿਹੜਾ ਕੂੜਾ ਉਹਨਾਂ ਨੂੰ ਦੇ ਗਏ ਹੋ, ਉਹ ਦਿਵਾਲੀਆ ਹੋ ਕੇ ਚਲੇ ਗਏ। ਹੁਣ ਇਹ ਕੰਟਰੈਕਟ ਜਿਹੜਾ ਜੋ ਮੈਂ ਸਟੱਡੀ ਕੀਤਾ ਕਿ ਇਹਨੂੰ ਕੈਂਸਲ ਜਿਹੜਾ ਕਿੱਦਾਂ ਕੀਤਾ ਜਾਵੇ, ਇਹ ਸਾਡੇ ਲਈ ਬਹੁਤ ਵੱਡੀ ਪ੍ਰੋਬਲਮ ਹੈ ਪੰਜਾਬ ਸਰਕਾਰ ਲਈ। ਪਰ ਮੈਂ ਮਤਲਬ ਅੰਮ੍ਰਿਤਸਰ ਸ਼ਹਿਰੀਆਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਘਬਰਾਓ ਨਾ। ਆਪਾਂ ਲੋਕ ਸਭਾ ਇਲੈਕਸ਼ਨ ਜਿੱਤਣ ਤੋਂ ਬਾਅਦ ਇਹ ਸਿੱਧਾ ਹੀ ਜਿਹੜਾ ਅੰਮ੍ਰਿਤਸਰ ਦੀ ਸਫਾਈ ਦਾ ਇਸ਼ੂ, ਇਹ ਦੇਸ਼ ਦੇ ਪ੍ਰਧਾਨ ਮੰਤਰੀ ਕੋਲ ਉਠਾਵਾਂਗੇ, ਔਰ ਇਹਨਾਂ 10 ਸਾਲਾਂ ਦੇ ਵਿੱਚ ਮੋਦੀ ਸਾਹਿਬ ਵੀ ਅੰਮ੍ਰਿਤਸਰ ਚ ਆਏ, ਕਈ ਵਾਰ ਆਏ, ਪਰ ਉਹਨਾਂ ਨੇ ਵੀ ਕੋਈ ਅੰਮ੍ਰਿਤਸਰ ਦੀ ਸਫਾਈ ਵੱਲ ਧਿਆਨ ਨਹੀਂ ਦਿੱਤਾ, ਕੂੜੇ ਵੱਲ ਕੋਈ ਧਿਆਨ ਨਹੀਂ ਦਿੱਤਾ। ਸਮਝਦੇ ਕਿ ਗੱਲ? ਹੁਣ ਆਪਾਂ ਜਿਹੜਾ ਇਹਨੂੰ ਮਤਲਬ ਐਮਪੀ ਬਣਨ ਤੋਂ ਬਾਅਦ, ਉਹਦੇ ਐਮਪੀ ਬਣਨ ਤੋਂ ਬਾਅਦ ਜਿਹੜਾ ਉਹ ਅਸੀਂ ਮਤਲਬ ਜਿਹੜਾ ਇਹਦਾ ਹੱਲ ਕਰਾਂਗੇ, ਵਕੀਲਾਂ ਨਾਲ ਬੈਠ ਕੇ, ਹਾਈ ਕੋਰਟ ਦੇ ਵਕੀਲਾਂ ਨਾਲ ਬੈਠ ਕੇ ਵੀ ਇਹ ਟੈਂਡਰ ਜਿਹੜਾ ਕਿੱਦਾਂ ਰੱਦ ਹੋ ਸਕਦਾ। ਸੋ ਮੇਰੀ ਜੋਸ਼ੀ ਸਾਹਿਬ ਨੂੰ ਬੇਨਤੀ ਹੈ ਕਿ ਤੁਸੀਂ ਅਕਾਲੀ ਦਲ ਦੇ ਉਮੀਦਵਾਰ, ਉਸ ਸਮੇਂ ਤੁਸੀਂ ਬੀਜੇਪੀ ਦੇ ਉਹ ਹਿੱਸੇਦਾਰ ਸੀਗੇ ਸਰਕਾਰ ਦੇ ਵਿੱਚ, ਤੁਸੀਂ ਅੰਮ੍ਰਿਤਸਰ ਦੇ ਲੋਕਾਂ ਨੂੰ ਇਹ ਸਮਝਾਓ, ਸਪਸ਼ਟ ਕਰੋ ਕਿ ਭਈ 25 ਸਾਲ ਦਾ ਜਿਹੜਾ ਕੰਟਰੈਕਟ ਆ ਉਹ ਕਿਉਂ ਕੀਤਾ ਗਿਆ। ਮੈਂ ਪਹਿਲੀ ਵਾਰ ਵੇਖਿਆ ਕਿ 25 ਸਾਲ ਦਾ ਕੰਟਰੈਕਟ ਕਰਕੇ ਬੰਨ੍ਹ ਕੇ ਰੱਖਤਾ ਸਾਨੂੰ। ਹੁਣ ਉਹ ਭੱਜ ਗਏ ਵਿੱਚੋਂ, ਕੁਛ ਰਹਿ ਗਏ। ਹੁਣ ਅਸੀਂ ਰੋਜ਼ ਹੀ ਜਿਹੜਾ ਉਹ ਇਸ ਨਵੀਂ ਸਮੱਸਿਆ ਦੇ ਨਾਲ ਜੂਝ ਰਹੇ ਹਾਂ। ਮੈਂ ਸ਼ਹਿਰੀਆਂ ਨੂੰ ਇਹ ਵਿਸ਼ਵਾਸ ਦਿਵਾਉਂਦਾ ਕਿ ਇਸ ਵੇਲੇ ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੈ, ਭਾਵੇਂ 25 ਸਾਲ ਹੀ ਹੋਇਆ, ਅਸੀਂ 100% ਕੋਸ਼ਿਸ਼ ਕਰ ਰਹੇ ਹਾਂ ਕਿ ਸ਼ਹਿਰ ਨੂੰ ਸਾਫ਼ ਸੁਥਰਾ ਰੱਖਿਆ।